ਮੇਰਾ ਨਾਮ ਸੁਖਰਾਜ ਕੌਰ। ਤੇ ਵੇਖੋ ਸਾਡੇ ਹੜ੍ਹਾਂ ਦਾ ਵਿੱਚ ਕੀ ਮੰਦਾ ਹਾਲ ਹੋਇਆ ਹੈ। ਮੇਰੀ ਛੱਤ ਵੀ ਡਿੱਗ ਪਈ ਆ, ਮੇਰਾ ਸਮਾਨ ਵੀ ਬਾਹਰ ਆ, ਬੰਦਾ ਸਾਡਾ ਇਸ ਤਰ੍ਹਾਂ ਬੈਠੇ ਆ ਮੰਜੀ ਦੇ ਵਿੱਚ ਤੇ ਕੋਈ ਸਾਡਾ ਹੈ ਨਹੀਂ ਆਸਰਾ। ਬੇਨਤੀ ਕਰੋ ਤੁਸੀਂ, ਮੰਨੋ ਮੇਰੀ ਤੇ ਕੋਈ ਸਾਡੀ ਮਦਦ ਕਰੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਪਿੰਡ ਸ਼ਾਮਪੁਰਾ, ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚੇ ਸੀ। ਇੱਕ ਘਰ ਦਾ ਜਿਹੜਾ ਸੇਵਾ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੀ ਸਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਲਈ ਹੈ। ਨਾਲ ਹੀ ਇਹਦੇ ਨਾਲ ਲੱਗਦਾ ਇਹ ਦੂਸਰੀ ਗਲੀ ਦੇ ਵਿੱਚ ਇੱਕ ਹੋਰ ਘਰ ਸਾਨੂੰ ਇੱਥੇ ਪਤਾ ਲੱਗਾ ਸੀ ਕਿ ਇੱਥੇ ਬਜ਼ੁਰਗ ਰਹਿੰਦੇ ਹਨ, ਜਿਨ੍ਹਾਂ ਨੂੰ ਪੈਰਾਲਾਈਜ਼ ਦਾ ਜਿਹੜਾ ਅਟੈਕ 2-3 ਸਾਲ ਤੋਂ ਮੰਜੇ ਤੇ ਪਏ ਹਨ ਤੇ ਇਹਨਾਂ ਦਾ ਇੱਕੋ ਹੀ ਕਮਰਾ ਸੀ ਜਿਹੜਾ ਛੱਤ ਡਿੱਗ ਗਈ, ਇਹਨਾਂ ਦਾ ਸਾਰਾ ਸਮਾਨ ਵਿਹੜੇ ਦੇ ਵਿੱਚ ਸਾਰਾ ਖਿਲਰਿਆ ਪਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਜ਼ਰੂਰੀ ਸਭ ਤੋਂ ਪਹਿਲਾਂ ਜਿਹੜਾ ਇਹਦਾ ਪਹਿਲ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ। ਤੇ ਸਾਡੇ ਨਾਲ ਸਾਰੇ ਗੁਰਸਿੱਖ ਸਾਡੇ ਤੋਂ ਫਗਵਾੜੇ ਤੋਂ, ਪਿੰਡ ਮੇਹੜੀ ਤੋਂ ਆਏ ਹਨ। ਇਹਨਾਂ ਨੇ ਕਿਰਪਾ ਕੀਤੀ ਇਹਨਾਂ ਤੇ ਗੁਰੂ ਸਾਹਿਬ ਨੇ, ਇਹਨਾਂ ਨੇ ਆਪਣਾ ਸੇਵਾ ਲੈਣ ਦਾ, ਇਹਨਾਂ ਦੇ ਕਮਰਾ ਪਾਉਣ ਦਾ ਇਹਨਾਂ ਨੇ ਵਚਨ ਕੀਤਾ ਇੱਥੇ। ਤੇ ਇਹਨਾਂ ਦੀ ਜਲਦੀ ਹੀ ਇਹਨਾਂ ਦੇ ਕਮਰੇ ਦੀ ਜਿਹੜਾ ਹੋਰ ਵੀ ਉਸਾਰੀ ਸਾਡੇ ਵੱਲੋਂ ਵੀ ਜਿੰਨੀ ਸੇਵਾ ਹੋਏਗੀ, ਅਸੀਂ ਨਾਲ ਇਹਨਾਂ ਦੇ ਹੋ ਕੇ ਇਹਨਾਂ ਦੀ ਉਸਾਰੀ ਜਲਦੀ ਤੋਂ ਜਲਦੀ ਕਰਾਵਾਂਗੇ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਦੇ ਭਾਜੀ ਹੋਣਾਂ ਦੇ ਨਾਲ ਆਏ ਸੀ ਪਿੰਡ ਮੇਹੜੀ ਤੋਂ। ਸਾਨੂੰ NRI ਭਰਾਵਾਂ ਨੇ ਵੀ ਬਹੁਤ ਸਹਿਯੋਗ ਦਿੱਤਾ, ਨਗਰ ਨਿਵਾਸੀਆਂ ਨੇ ਵੀ, ਮੇਹੜੀ ਦਿਆਂ ਨੇ ਬਹੁਤ ਸਹਿਯੋਗ ਦਿੱਤਾ ਆ ਸੀਗਾ ਵੀ ਤੁਸੀਂ ਜਾ ਕੇ ਦੇਖਿਓ। ਇਸੇ ਕਰਕੇ ਅਸੀਂ ਦੇਖਣ ਆਏ ਸੀ। ਜਦੋਂ ਅਸੀਂ ਸਾਰਾ ਦੇਖਿਆ, ਇਹਨਾਂ ਦੇ ਪਰਿਵਾਰ ਵਿੱਚ ਜਿਹੜੇ ਭਾਈ ਸਾਹਿਬ ਹੈਗੇ ਆ, ਉਹ ਵੀ ਪੈਰਾਲਾਈਜ਼ ਦੇ ਨਾਲ 2-3 ਸਾਲ ਤੋਂ ਬੈਠੇ ਆ, ਨਹੀਂ ਕੰਮ ਕਰ ਸਕਦੇ। ਅਸੀਂ ਇੱਕ ਕਮਰੇ ਦੀ ਸੇਵਾ ਸਾਰੇ ਆਪਣੇ ਨਗਰ ਮੇਹੜੀ ਵੱਲੋਂ ਇੱਕ ਕਮਰੇ ਦੀ ਸੇਵਾ ਦਾ ਅਸੀਂ ਜ਼ਿੰਮਾ ਚੱਕਿਆ।
ਬੋਲੇ ਸੋ ਨਿਹਾਲ।
ਇਹ ਸਾਰਿਆਂ ਦਾ ਹੀ ਆ, ਅਸੀਂ ਸਾਰਿਆਂ ਨੇ ਕਰਨਾ, ਕਿਸੇ ਇੱਕ ਨੇ ਨਹੀਂ ਕਰਨਾ ਹੈਗਾ। ਸਾਰਿਆਂ ਦਾ, NRI ਭਰਾਵਾਂ ਦਾ ਸਹਿਯੋਗ ਆ, ਉਹਨਾਂ ਨਾਲ ਹੀ ਇਹ।
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਸਮੇਂ ਜੋ ਹੜ੍ਹ ਆਏ ਸੀ, ਹੜ੍ਹ ਤੋਂ ਪ੍ਰਭਾਵਿਤ ਪਰਿਵਾਰਾਂ ਦਾ ਜੋ ਮੁੜ ਵਸੇਵਾ, ਸੇਵਾ ਸੰਭਾਲ ਦਾ ਜੋ ਕਾਰਜ ਅਕਾਲ ਫਾਊਡੇਸ਼ਨ ਫਗਵਾੜਾ ਵੱਲੋਂ ਸ਼ੁਰੂ ਕੀਤਾ ਗਿਆ ਸੀ। ਸਾਡੇ ਨਾਲ ਭਾਈ ਮਨਜੀਤ ਸਿੰਘ ਤੇ ਹੋਰ ਉਹਨਾਂ ਦੇ ਸਾਥੀ ਖੜ੍ਹੇ ਹਨ ਤੇ ਇਹਨਾਂ ਨਾਲ ਅਸੀਂ ਸਲਾਹ ਵੀ ਕੀਤੀ, ਵੀ ਸਾਨੂੰ ਦੱਸਿਆ। ਅੱਜ ਅਸੀਂ ਨਗਰ ਨਿਵਾਸੀ ਪੰਚਾਇਤ ਵੱਲੋਂ ਵੀ ਤੇ ਸਾਡੇ NRI ਭਰਾ ਤੇ ਬਾਕੀ ਸਾਰੀ ਸੰਗਤ ਵੱਲੋਂ ਆਏ ਆ। ਅਸੀਂ ਦੇਖ ਰਹੇ ਹਾਂ ਵੀ ਜੋ ਨੁਕਸਾਨ ਮਕਾਨਾਂ ਦਾ ਹੋਇਆ, ਛੱਤਾਂ ਪੈਣ ਵਾਲੀਆਂ ਹੋਰ ਆ, ਤੇ ਉਹਨਾਂ ਨੂੰ ਦੇਖ ਕੇ ਜਿੰਨੇ ਵੀ ਸਾਰੀ ਸੰਗਤ ਵੱਲੋਂ ਸੇਵਾ ਕੀਤੀ ਜਾਏਗੀ, ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਤੇ ਸਾਡੀ ਇਹੀ ਕੋਸ਼ਿਸ਼ ਹੋਊਗੀ ਵੀ ਵੱਧ ਤੋਂ ਵੱਧ ਜਿੰਨਾ ਘਰਾਂ ਦੀਆਂ ਛੱਤਾਂ ਜੋ ਹੜ੍ਹਾਂ ਦੇ ਨਾਲ, ਪਾਣੀ ਦੇ ਨਾਲ ਪ੍ਰਭਾਵਿਤ ਹੋਈਆਂ, ਉਹ ਮੁੜ ਬਣਾਈਆਂ ਜਾਣ ਤੇ ਉਹ ਪਰਿਵਾਰ ਆਪਣੇ ਘਰਾਂ 'ਚ ਆ ਕੇ ਰਹਿਣ। ਸੋ ਮੈਂ ਆਪਣੇ ਨਗਰ ਨਿਵਾਸੀ ਸਾਰੀ ਸੰਗਤ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਤੇ ਅਗਾਂਹ ਵੀ ਸਹਿਯੋਗ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਗਵਾੜੇ ਤੋਂ ਅਕਾਲ ਫਾਊਂਡੇਸ਼ਨ ਦੀ ਟੀਮ ਜਿਹੜੀ ਇੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਡੇਰਾ ਬਾਬਾ ਨਾਨਕ ਦੇ ਸ਼ਾਮਪੁਰਾ ਪਿੰਡ ਵਿਖੇ ਪਹੁੰਚੇ ਹਾਂ, ਜਿੱਥੇ ਪਿਛਲੇ ਦਿਨੀਂ ਅਸੀਂ ਵਿਜ਼ਿਟ ਕਰਕੇ ਗਏ ਸੀ। ਸਰਦਾਰ ਇਕਬਾਲ ਸਿੰਘ ਦਾ ਗ੍ਰਹਿ, ਜੋ ਹੜ੍ਹਾਂ ਦੇ ਪਾਣੀ ਕਰਕੇ ਇਹਨਾਂ ਦੀਆਂ ਛੱਤਾਂ ਜਿਹੜੀਆਂ ਡਿੱਗ ਗਈਆਂ ਸੀਗੀਆਂ, ਉਹਦੀ ਸੇਵਾ ਅੱਜ ਅਸੀਂ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅੱਜ ਆਰੰਭ ਕਰਵਾ ਰਹੇ ਹਾਂ। ਆਉਣ ਵਾਲੇ ਦਿਨਾਂ ਵਿੱਚ ਜਿੱਥੇ ਜਿੱਥੇ ਵੀ ਕੋਈ ਸੇਵਾ ਇਸ ਤਰ੍ਹਾਂ ਦੀ ਹੋਵੇਗੀ, ਸਾਡੀ ਗੁਰੂ ਸਾਹਿਬ ਦੀ ਸਮਰੱਥਾ ਅਨੁਸਾਰ ਇਹ ਸੇਵਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੀ ਹੈ ਸੇਵਾ ਆਰੰਭ ਕੀਤੀ ਗਈ, ਕੀਤੀ ਜਾਵੇਗੀ। ਅੱਜ ਅਸੀਂ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਇਹ ਸੇਵਾ ਅੱਜ ਸ਼ੁਰੂ ਕਰਵਾ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਸਾਡੇ ਨਾਲ ਸਰਪੰਚ ਸਰਦਾਰ ਗੁਰਮੇਜ ਸਿੰਘ ਜੀ ਰੰਧਾਵਾ, ਇਹ ਵੀ ਹਾਜ਼ਰ ਨੇ। ਸਾਰੀ ਪੰਚਾਇਤ ਹੋਰ ਸੰਗਤ ਸਾਰੀ ਪਿੰਡ ਦੀ ਹਾਜ਼ਰ ਹੈ। ਇਹ ਵੀ ਆਪਣੇ ਵਿਚਾਰ ਆਪਾਂ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਅਕਾਲ ਫੈਡਰੇਸ਼ਨ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਇਹ ਕਾਰਜ ਕਰ ਰਹੇ ਆ, ਬਹੁਤ ਸੋਹਣੇ ਕਾਰਜ ਕਰ ਰਹੇ ਆ। ਇਹਨਾਂ ਪਹਿਲਾਂ ਵਿਜ਼ਿਟ ਕੀਤੀ, ਵੈਰੀਫਿਕੇਸ਼ਨ ਕੀਤੀ, ਕਿਉਂਕਿ ਵੈਰੀਫਿਕੇਸ਼ਨ ਸਹੀ ਹੋਈ, ਮਕਾਨ ਢੱਠੇ ਸੀਗੇ। ਮੇਰੇ ਵੱਲੋਂ ਵੀ ਜਿੰਨਾ ਕੁ ਕੋਸ਼ਿਸ਼ ਸਰਕਾਰ ਵੱਲੋਂ ਕੀਤੀ ਹੈ, ਮੈਂ ਵੀ ਕਰ ਰਿਹਾ। ਮੈਂ ਇਹਨਾਂ ਦਾ ਧੰਨਵਾਦੀ ਹਾਂ ਜੋ ਅੱਜ ਇਹਨਾਂ ਦਾ ਮਕਾਨ ਦੀ ਦੁਬਾਰੇ ਉਸਾਰੀ ਕਰਾ ਰਹੇ ਆ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਅਕਾਲ ਫੈਡਰੇਸ਼ਨ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।